ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਵੱਡੀ ਦੀਦੀ ਆਏ ਹੋਏ ਨੇ ਗੋਗੀ ਦੀਦੀ ਰੱਖੜੀ ਬੰਨਣ, ਤੇ ਗੋਗੀ ਦੀਦੀ ਦੀ ਬੇਟੀ ਤੇ ਬੇਟਾ ਨਾਲ ਆਏ ਹੋਏ ਨੇ ਰੱਖੜੀ ਬੰਨਣ, ਤੇ ਦੂਸਰੀ ਅਜੇ ਜਿਹੜੀ ਛੋਟੀ ਆ ਉਹ ਅਜੇ ਬਾਅਦ ਵਿੱਚ ਆਉਣਗੇ। ਤੇ ਸਾਰੇ ਜਣਿਆਂ ਦੀ ਮੈਂ ਕਲਿੱਪ ਲੈਂਦੀ ਪਈ ਸੀ ਤੇ ਇਹ ਵਿੱਚ ਆ ਨਹੀਂ ਰਹੀ ਸਾਰੀ family, ਇਸ ਕਰਕੇ ਫਿਰ ਮੈਂ ਇਹਨਾਂ ਦੀ ਵੀਡੀਓ ਬਣਾ ਦਿੱਤੀ ਆ।
ਆ ਤੁਹਾਡੇ ਪਏ ਮੈਂ ਕਿਹਾ ਉਹ ਜਿਹੜੇ ਬੰਦ ਹੋ ਗਏ ਨੋਟ, ਉਹ ਲਿਆ ਦੇ।
ਬਸ ਇੱਕੋ ਹੀ।
ਬਾਲਾ ਔਰ
ਚੱਲ
ਦਿਲ ਤੇਰੇ ਕੋ ਹੈਗਾ ਦੋ ਹਜ਼ਾਰ ਦਾ ਪਿਛਲਾ, ਉਹ ਸਾਂਭ ਛੱਡਣਾ ਚਾਹੀਦਾ।
ਤੇ ਕੱਢ ਕੇ ਦੇ ਦੇਣਾ ਆਪਣਾ।
ਚੱਲ ਉਹਨੂੰ ਵੀ ਦੇ।
ਤੂੰ ਵੀ ਫੜ ਲੈਣਾ, ਤੂੰ ਤੇ ਕੁੜੀਆਂ ਵਾਂਗੂ ਸੰਗਣ ਡਿਆ।
ਇਹਨਾਂ ਬਾਅਦ ਚ ਫੜਨਾ ਹੋਣਾ।
ਆ ਵੀ ਲੈ ਲੈ।
हम्म, आप क्या कर रहे हो? ਇੱਕ ਨਾਲ ਨਹੀਂ ਸਰਦਾ।
ਇੱਕ ਇੱਕ ਇਹਦੀ, ਇੱਕ ਉਹਦੀ ਆ।
ਹਾਂ, ਦੋ ਠੀਕ ਵਾ।
ਨਾ, ਉਹ ਤੇ ਵਿਚਾਰੀ ਕਹਿਣ ਡਈ ਮੈਂ ਫੋਟੋਆਂ ਖਿੱਚਣੀਆਂ ਤੇ ਖਿੱਚੀ ਤੇ ਕਿਸੇ ਨੇ ਵੀ ਨਹੀਂ ਲੱਗਦੀ।
ਖਿੱਚਦੇ
ਗੋਗੀ ਉਹ ਦੂਜੀ।
ਜਾਂ ਦੂਆ ਦੇ ਨਾ, ਦੂਆ ਦੇ ਥੋੜੀ ਥੋੜੀ ਖਿੱਚਦੇ
ਰਸ਼ਮੀ ਭੂਆ ਨੇ ਕਿੱਥੇ ਚਲ ਗਈ ਆ? ਰੱਖੜੀ ਬਣਾ ਲਾ,
ਨਹੀਂ ਯਾਰ।
ਬਣਾ ਲਾ ਭਰਾ ਰੱਖੜੀ, ਬਣਾ ਲਾ ਭਰਾ ਰੱਖੜੀ।
ਯਾਰ ਬੰਨ ਲੈਨੇ ਆ।
ਲਓ ਜੀ, ਇੰਨੇ ਅਮਰੂਦ ਲਾ ਲਏ ਆਪਾਂ ਭੇਜਣ ਵਾਸਤੇ। ਇਹ ਸਭ ਪੱਕੇ ਪੱਕੇ ਜ਼ਿਆਦਾ। ਇਹ ਗਿਆ ਏ,
ਉਹ ਸਾਲੇ ਤੁਹਾਨੂੰ ਨੀ ਲੱਗਣ ਦਿੰਦੇ।
ਜ਼ਿਆਦਾ ਪੱਕ ਗਏ ਨਾ। ਓਏ ਓਏ, ਗੋਲਿਆਂ ਵਾਂਗੂ ਤੇ ਥੱਲੇ ਡਿੱਗਦੇ ਆ। ਓਏ ਹੋਏ, ਆਈ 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 ਆਈ, ਕਿੱਧਰ ਜਾਨਾ ਵਾ? ਲਿਫਾਫੇ ਚ ਵੜ।
ਜਿਆਦੇ ਪੱਕੇ ਡੈਡੀ ਹੁਣ ਕੱਟ ਕੇ ਦੇਣੇ।
ਨਾ ਚਾਹ ਨਾਲ ਅਮਰੂਦ ਖਾਣੇ। ਚਾਹ ਓਹੋ, ਉਹ ਰਿੜਦਾ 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 ਇਹ ਨੀਚੇ ਚੱਲਿਆ।
ਅੱਛੇ ਪਾਈ ਜਾਂਦੇ।
ਚੱਲ, ਇੰਨੇ ਜ਼ਿਆਦਾ ਅਮਰੂਦ ਪੱਕ ਗਏ ਆ ਕਿ ਹੁਣ ਥੱਲੇ ਢੇਰਾਂ ਦੇ ਢੇਰ ਲੱਗੇ ਆ। ਮੀਂਹ ਪੈਣ ਨਾਲ ਛੇਤੀ ਪੱਕ ਜਾਂਦੇ ਆ। ਚਲੋ ਵੀ ਥੱਲੇ ਗਿਆ। ਕੋਠੇ ਉੱਪਰ ਸਗੋਂ ਚੜ੍ਹ ਕੇ ਮੈਂ ਕਹਿਣ ਡਈ ਹਾਂ। ਚਲੋ ਉਹ ਚਲ ਗਿਆ ਆਪੇ ਘਰ। ਵੇ ਮੀਂਹ ਪੈਣ ਨਾਲ ਹਰੇ ਹਰੇ ਦਰਖਤ ਲੱਗਣ ਡੇ ਆ। ਬਸ ਕਰੋ, ਇਹਨੇ ਜੇ ਲਾਉਣੇ ਨਾ ਅਮਰੂਦ, ਬਹੁਤੇ ਹੀ ਲਾ ਦੇਣੇ ਆ। ਇਹ ਚੱਲ ਰਹਿਣ ਦੇ, ਲਿਫਾਫਾ ਭਰ ਗਿਆ ਵਾ। ਮੁੜ ਕੇ ਉਹ ਵੀ ਨਾ ਕਰਨ ਵੀ ਇੰਨੇ ਅਮਰੂਦ ਅਸੀਂ ਨਹੀਂ ਖੜਨੇ, ਹੈ ਵੀ ਇਦਾਂ ਦੇ ਹੀ ਆ।
ਫੜ ਲਾ, ਫੜ ਲਾ ਗੱਦਰੀ।
ਫੜ ਲੈਣੀ। ਟਿਕ ਗਿਆ, ਟਿਕ ਗਿਆ, ਟਿਕ ਗਿਆ, ਚੱਲਿਆ ਚੱਲੇ।
ਟਿਕਣਾ ਉਹਨੇ ਕਿੱਥੇ ਆ?
ਬਸ ਕਰ, ਬਸ ਕਰ। ਏਦਾਂ ਪੱਤਿਆਂ 'ਚ ਨਹੀਂ ਲੱਭਣ ਡੇ ਵੀ ਅਮਰੂਦ ਹੈਗੇ ਆ, ਤੇ ਉਦਾਂ ਭਰਿਆ ਪਿਆ ਵਾ। ਬਸ ਕਰ ਹੁਣ, ਹੋਰ ਕਿਸੇ ਨੂੰ ਵੀ ਦੇ ਦਾਂਗੇ ਝੋਲੇ ਭਰ ਭਰ ਕੇ।
ਇਹਨੂੰ ਹਿਲਾਵਾਂ ਨਾ।
ਹੂੰ।
ਜਿਹੜੇ ਜ਼ਿਆਦਾ ਪੱਕੇ ਤੇ
ਤੇ ਉਹ ਨਾ ਨਾ ਦੂਜੇ ਵੀ ਕਰ ਜਾਣ।
ਦੂਜੇ ਨਹੀਂ ਕੱਚੇ ਹੋਏ।
ਹਾਂ।
ਜ਼ਿਆਦੇ ਪੱਕੇ ਹੋ ਗਏ ਨੇ।
ਅੱਛਾ,
ਆ ਫੜਿਓ।
ਜੇਬ ਚ ਪਾ ਲਾ।
ਜੇਬੇ 'ਚ ਭਾਵੇਂ ਮੇਰਾ ਕੈਪਰੀ ਲੱਥ ਜੇ।
ਵੇਖ ਪਤਾ ਲੱਗ ਹੀ ਜਾਣਾ। ਬਹੁਤੇ ਪੱਕ ਜਾਂਦੇ, ਫਿਰ ਮੁਸ਼ਕ ਖਾਨਾ ਬੜਾ ਆਉਂਦਾ। ਵੇਖੋ ਕਿੰਨਾ ਵਧੀਆ ਵਿਊ ਮਾਰਨਿੰਗ ਟਾਈਮ। ਇਹ ਵੇਖੋ ਰਸਤਾ ਕਿੰਨਾ ਵਧੀਆ, ਹਰਿਆਲੀ ਹਰਿਆਲੀ। ਟਾਈਮ ਸਾਢੇ ਸੱਤ ਹੋਏ ਅਜੇ ਸਵੇਰ ਦੇ।
ਲਿਫਾਫਾ ਪੈਕ ਕਰਤਾ।
ਅਮਰੂਦ ਲੱਗੇ ਵੀ ਬਹੁਤ ਸੋਹਣੇ ਲੱਗਦੇ ਆ ਤੇ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੇ ਨੇ, ਕਿਉਂਕਿ ਆਪਾਂ ਆਪਣੀ ਬਹਾਰ ਦੇ ਨਾਲ ਤੇ ਅਮਰੂਦਾਂ ਨੇ ਪਰ ਇੱਕ ਕੰਮ ਮਾੜਾ ਕਰ ਦਿੱਤਾ ਵਾ, ਮੇਰੇ ਸੱਟ ਲਾ ਦਿੱਤੀ ਗੋਡੇ ਤੇ ਅਮਰੂਦ ਨੇ। ਵੇਖੋ ਕਿੰਨੀ ਸੱਟ ਲੱਗੀ ਮੇਰੇ। ਅਮਰੂਦ ਤੋਂ ਸਲਿੱਪ ਹੋਣ ਕਰਕੇ ਨਾ ਮੇਰੇ ਗੋਡੇ ਤੇ ਸੱਟ ਲੱਗ ਗਈ ਆ। ਮੈਨੂੰ ਹੁਣ ਉੱਦਾਂ ਦੇ ਅਮਰੂਦ ਜਿਹੜੇ ਜ਼ਿਆਦਾ ਚੰਗੇ ਨਹੀਂ ਲੱਗਣ ਡੇ, ਤੁਰਨਾ ਫਿਰਨਾ ਵੀ ਔਖਾ ਹੋਇਆ, ਕੰਮ ਕਰਨਾ ਔਖਾ ਹੋਇਆ। ਇਹ ਲੱਗੇ ਹੀ ਸੋਹਣੇ ਲੱਗਦੇ ਆ ਤੇ ਖਾਧੇ ਹੀ, ਪਰ ਜਦੋਂ ਇੱਦਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ ਨਾ, ਫਿਰ ਬੜਾ ਗੁੱਸਾ ਲੱਗਦਾ। ਹੁਣ ਮੈਨੂੰ ਉੱਠਣਾ ਬੈਠਣਾ ਬੜਾ ਮੁਸ਼ਕਲ ਹੋਇਆ ਪਿਆ ਵਾ, ਕੰਮ ਕਰਨਾ। ਤੇ ਮੇਰੇ ਦੋ ਤਿੰਨ ਦਿਨਾਂ ਤੋਂ ਸੱਟ ਲੱਗੀ ਆ, ਅਜੇ ਤੱਕ ਫਰਕ ਨਹੀਂ ਲੱਗਣ ਦਿਆ। ਤੇ ਹੁਣ ਮੈਨੂੰ ਤਾਂ ਅਮਰੂਦ ਵੇਖਣ ਨੂੰ ਜੀਅ ਨਹੀਂ ਕਰਨ ਡਿਆ ਮੇਰਾ। ਤੇ ਉਹ ਵਾਲੇ ਅਮਰੂਦ ਆਪਾਂ ਭੇਜ ਦਿੱਤੇ ਆ ਸਰਦਾਰ ਜੀ ਦੀ ਸਾਲੀਆਂ ਨੂੰ, ਉਹ ਅਮਰੂਦ ਮੰਗਣ ਡੀਆਂ ਸੀ ਤੇ ਉਹਨਾਂ ਨੂੰ ਭੇਜ ਦਿੱਤੇ ਆ।
ਲਓ ਜੀ, ਛੱਲੀ ਮੇਰੀ ਭੁੱਜ ਗਈ ਹੈ ਤੇ ਹੁਣ ਆਪਾਂ ਛੱਲੀ ਚੱਬਦੇ ਹਾਂ। ਮੈਨੂੰ ਬਹੁਤ ਜ਼ਿਆਦਾ ਪਸੰਦ ਆ ਛੱਲੀਆਂ ਭੁੰਨ ਕੇ ਖਾਣਾ। ਤੇ ਅਮਰੂਦ ਆਪਾਂ ਭੇਜਤੇ ਅੱਜ ਕਾਦੀ। ਤੇ ਇਹ ਵਾਲੇ ਆਪਾਂ ਤੋੜੇ ਆਪਣੇ ਨਿੰਬੂ, ਤੇ ਇਹਦਾ ਪਾਉਣਾ ਆਪਾਂ ਅਚਾਰ ਨਿੰਬੂਆਂ ਦਾ। ਤੇ ਜਸਟ ਆਪਾਂ ਹੁਣ ਖਾਂਦੇ ਹਾਂ ਛੱਲੀ। ਕਿੰਨੇ ਕਿੰਨੇ ਖਾਣੀ ਕਮੈਂਟ ਕਰਕੇ ਜ਼ਰੂਰ ਦੱਸੋ। ਕੰਮ ਧੰਦਾ ਆਪਾਂ ਕਰ ਲਿਆ ਵਾ।